ਇਹ ਹਾਲਾਤ ਸੀਗੇ ਕਿ ਮੈਂ ਇੱਕ ਸੀਰੀਜ਼ ਦੇ ਵਿੱਚ ਵੀ ਕੀਤਾ ਸੀ ਵੀ ਹਾਲਾਤ ਇਹ ਨੇ ਚਲੋ ক্রিকেট ਤਾਂ ਜਿਹੜੀ ਬੁਆਏਸ ক্রিকেট ਬਹੁਤ ਜ਼ਿਆਦਾ ਫੇਮਸ ਉਹਨਾਂ ਨੂੰ ਤਾਂ ਲੋਪ ਲੋਪ ਲੋਕ ਜਿਹੜੇ ਨੇ ਰੱਬ ਵਾਂਗੂ ਪੂਜਦੇ ਉਹਨਾਂ ਨੂੰ ਉਹਨਾਂ ਦੇ ਪੋਸਟਰ ਬਣਦੇ ਨੇ ਉਹਨਾਂ ਨੂੰ ਮਤਲਬ ਹੱਥ ਲਾਉਣ ਨੂੰ ਤਰਸਦੇ ਹਾਕੀ ਟੀਮ ਦਾ ਇਹ ਹਾਲ ਹੁੰਦਾ ਸੀਗਾ ਕਿ ਪਤਾ ਨਹੀਂ ਕਦੋਂ ਆਉਣਾ ਹੈ ਕਿੱਥੇ ਜਾਣਾ ਹੈ ਪੱਲਿਓ ਪੈਸੇ ਵੀ ਲੱਗਦੇ ਸੀ ਤਾਂ ਇਹ ਹਾਲਾਤ ਸੀਗੇ ਕਿ ਕੋਈ ਰਿਸ਼ਤਾ ਕਰਨ ਵਾਲੇ ਆ ਗਏ ਤੇ ਤੇਮ ਕੁੜੀ ਆਲੇ ਆਗੇ ਤੇ ਮੁੰਡਿਆਂ ਨੂੰ ਪੁੱਛਦੇ ਸੀ ਮੁੰਡਾ ਕੀ ਕਰਦਾ ਉਹ ਕਹਿੰਦਾ ਭਾਰਤੀ ਹਾਕੀ ਟੀਮ ਚ ਖੇਡਦਾ ਹੈ ਕਹਿੰਦੇ ਚਲੋ ਤਾਂ ਖੇਡਦਾ ਕੰਮ ਕੀ ਕਰਦਾ ਉਹ ਕਹਿੰਦਾ ਖੇਡਦਾ ਕੰਮ ਮਤਲਬ ਇਹਨੂੰ ਕੰਮ ਹੀ ਨਹੀਂ ਮੰਨਿਆ ਜਾਂਦਾ ਸੀਗਾ ਤਾਂ ਖੇਡ ਆਇਆ ਵੀ ਚਲੋ ਤਾਂ ਖੇਡਦਾ ਠੀਕ ਹੈ ਨਾ ਸੋ ਅੱਜ ਹਾਕੀ ਜਿਹੜੀ ਹੈ ਉਹ ਕੋਈ ਇੱਕ ਜਸਟ ਖੇਡ ਨਹੀਂ ਰਹੀ ਇੱਕ profession ਬਣ ਗਈ ਇਹਨਦੇ ਕਪਤਾਨ ਸਾਹਿਬ ਦੇ ਪਿਤਾ ਜੀ ਆਏ ਉਹਦੇ ਕਰੋੜ ਦਾ ਚੈੱਕ ਲੈਣ ਉਹਨਾਂ ਨੇ ਕਰੋੜ ਦਾ ਚੈੱਕ ਲੈ ਕੇ ਮੈਨੂੰ ਕੀ ਕਿਹਾ ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ ਚਲੋ ਇਹ ਤਾਂ ਮੁੰਡੇ ਆਪ ਦੀ ਅਚੀਵਮੈਂਟ ਕਰਦੇ ਨੇ ਬੜੀ ਵਧੀਆ ਤੁਸੀਂ ਗੱਲ ਕਰਤੀ ਪਰ ਕਹਿੰਦੇ ਇੱਕ ਗੱਲ ਦੀ ਮੈਨੂੰ ਖੁਸ਼ੀ ਹੈ ਮੈਂ ਕੀ ਕਹਿੰਦੇ ਮੈਂ ਖੇਤੀ ਕਰਦਾ ਤੇ ਕਹਿੰਦੇ ਇੱਕ ਗੱਲ ਬਹੁਤ ਵਧੀਆ ਹੋਊਗੀ ਪੰਜਾਬ ਸਰਕਾਰ ਕਰਕੇ ਬੇਟਾ ਮੈਂ ਕੀ ਇਹ ਕੀ ਕਹਿੰਦੇ ਕਹਿੰਦੇ ਰਾਤ ਨੂੰ ਖੇਤ ਜਾਣਾ ਬੰਦ ਹੋ ਗਿਆ ਸਾਡਾ ਹੁਣ ਬਿਜਲੀ ਦੀ ਨਹੀਂ ਆ ਜਾਂਦੀ ਦੇਖੋ ਭਾਰਤੀ ਹਾਕੀ ਟੀਮ ਦਾ ਕਪਤਾਨ ਜਿਹੜਾ ਉਹਦਾ ਪਿਤਾ ਜੀ ਖੇਤੀ ਕਰ ਰਹੇ ਹੈ ਔਰ ਕਹਿ ਰਹੇ ਆ ਕਿ ਸਾਨੂੰ ਆਹਾਹਾ ਸਹੂਲਤਾਂ ਮਿਲ ਗਈਆਂ ਤੇ ਰਾਤ ਨੂੰ ਖੇਤੀਆਂ ਦੀ ਲੋੜ ਨਹੀਂ ਪੈਂਦੀ ਹੁਣ ਦਿਨ ਹੀ ਜਿਹੜੀ ਆ ਬਿਜਲੀ ਮਿਲ ਜਾਂਦੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ